ਆਪਣਾ ਆ ਜਿਹੜੀ ਗੱਡੀ ਨੂੰ ਅੱਗ ਲੱਗੀ, ਕੀ ਕਾਰਨ ਕੀ ਲੱਗਦਾ ਜੀ?
ਅਮਨਦੀਪ ਹੈ। ਇਹ ਕਾਰਨ ਵੀਰੇ ਪੈਟਰੋਲ ਵਾਲੀ ਟੈਂਕੀ ਲੀਕ ਸੀ, ਗਾਹਕ ਆਇਆ ਸੀਗਾ।
ਜੀ।
ਉਹ ਪੈਟਰੋਲ ਵਾਲੀ ਟੈਂਕੀ ਥੱਲੋਂ ਲੱਗੀ ਸੀ, ਪੈਟਰੋਲ ਲੀਕ ਸੀ ਤੇ ਟੈਂਕੀ ਖੋਲਦੇ ਸੀ ਉਹ।
ਅੱਛਾ।
ਟੈਂਕੀ ਖੋਲਦੇ ਕੋਈ ਤਾਰ ਸਪਾਰਕ ਹੋ ਗਈ, ਪੈਟਰੋਲ ਡੁੱਲ ਰਿਹਾ ਸੀ ਥੱਲੇ।
ਜੀ।
ਉਹ ਤਾਰ ਸਪਾਰਕ ਨਾਲ ਨਾ ਅੱਗ ਲੱਗ ਗਈ ਉਹ।
ਜੀ।
ਹਾਂ।
ਤੇ ਗੱਡੀ ਦੇ ਕਿੰਨੇ ਕੁ ਜ਼ਬਰਦਸਤ ਅੱਗ ਲੱਗੀ ਸੀ ਜੀ?
ਅੱਗ ਤਾਂ ਬਹੁਤ ਜ਼ਬਰਦਸਤ ਲੱਗੀ ਸੀ, ਪਰ ਇੱਕੋ ਦਮ ਹੀ ਲੱਗ ਗਈ ਨਾ ਜੀ ਸਾਰੀ, ਪੈਟਰੋਲ ਸਾਰਾ ਭਰੀ ਸੀਗੀ ਟੈਂਕੀ ਸਾਰੀ।
ਜੀ।
ਉਹਦੇ ਕਰਕੇ ਸਾਰੇ ਲੱਗ
ਦੱਸਿਆ ਜਾ ਰਿਹਾ ਇਹਦੇ ਵਿੱਚ ਕੋਈ ਸਿਲੰਡਰ ਵੀ ਸੀਗਾ।
ਸਿਲੰਡਰ ਵੀ ਸੀਗਾ ਵਿੱਚ, ਸਿਲੰਡਰ ਵੀ ਫਟ ਗਿਆ ਜੀ, ਲੀਕ ਹੋ ਗਿਆ ਉਸ ਤੋਂ ਬਾਅਦ।
ਅੱਛਾ, ਤੇ ਰਿਹਾਇਸ਼ੀ ਇਲਾਕਾ ਹੈਗਾ ਇੱਥੇ ਨੇੜੇ?
ਆ ਰਿਹਾਇਸ਼ੀ ਥੋੜਾ ਬਹੁਤਾ ਹੀ ਆ ਜੀ, ਹੁਣ ਦੁਕਾਨਾਂ ਵਰਕਸ਼ਾਪਾਂ ਹੀ ਆ ਸਾਰੀਆਂ ਜੀ।
ਠੀਕ ਹੈ।